ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮੂਸੇ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਝਬਾਲ ਦੇ ਬਿਲਕੁਲ ਨਜ਼ਦੀਕ ਪਿੰਡ ਮੂਸੇ, ਗੱਗੋ ਬੂਹਾ ਪਿੰਡ, ਮਾਲੂਵਾਲ, ਸੰਤਾਂ, ਸੀਸਰੇਵਾਲ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਸੁਰ ਸਿੰਘ ਪਿੰਡ ਵੀ ਇੱਥੋਂ ਕੋਈ ਛੇ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਭਿੱਖੀਵਿੰਡ ਤੋਂ ਜਦੋਂ ਆਪਾਂ ਝਬਾਲ ਨੂੰ ਆਉਣੇ ਆ ਤਾਂ ਰਸਤੇ ਵਿੱਚ ਝਬਾਲ ਤੋਂ ਤਕਰੀਬਨ ਪੰਜ ਚਾਰ ਕਿਲੋਮੀਟਰ ਪਹਿਲਾਂ ਪਿੰਡ ਮੂਸੇ ਆ ਜਾਂਦਾ। ਹੀਰੇ ਵੀਰ ਦੇ ਕੋਲ ਆ ਗਿਆ ਦੋਸਤੋ। ਹੀਰਾ ਵੀਰ ਅੱਜ ਥੋੜਾ ਜਿਹਾ ਕਿਤੇ ਬਾਹਰ ਗਿਆ, ਠੀਕ ਆ ਜੀ, ਤੇ ਆਪਣੇ ਨਾਲ ਵੀਰ ਗੋਪੀ ਹੋਊਗਾ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਇੱਕ ਝੋਟੀ ਦਿਖਾ ਦਿਆਂਗੇ, ਨੀਲੀ ਅੰਗ ਦੇ ਵਿੱਚ ਆ, ਬਿਲਕੁਲ ਸੱਜਰਤਾ ਦੀ ਸੂਈ ਤੇ ਤਿੰਨ ਵਹਿੜਾਂ ਨੇ। ਇੱਕ ਅਠਾਈ ਸਤਾਈ ਅਠਾਈ ਸਤਾਈ ਲੀਟਰ ਦੇ ਦਰਮਿਆਨ ਇਸ ਵਕਤ ਚੱਲਣ ਡਈ, ਆਪਾਂ ਤੁਹਾਨੂੰ ਵਹਿੜ ਦਿਖਾਵਾਂਗੇ। ਭਾਅ ਪੜਤਾ ਬਿਲਕੁਲ ਵਾਜਬ ਜਾਇਜ਼ ਰੇਟ ਹੋਊਗਾ ਤੇ ਤਕਰੀਬਨ ਕੋਈ ਮੇਰਾ ਭਰਾ ਅੱਗੇ ਫਾਰਮ ਦੇ ਵਿੱਚ ਵਹਿੜਾਂ ਪਾਉਣਾ ਚਾਹੁੰਦਾ, ਠੀਕ ਹੈ ਜੀ, ਤੇ ਤਕਰੀਬਨ ਪੱਚੀ ਲੀਟਰ ਤੋਂ ਬਾਹਰ ਬਿਲਕੁਲ ਦੁੱਧ ਮਿਲਕ ਵਾਲੇ ਤੁਹਾਨੂੰ ਪਸ਼ੂ ਚਾਹੀਦੇ ਆ। ਇੱਕ ਵਹਿੜ ਜਿਹੜੀ ਤੁਸੀਂ ਸਾਹਮਣੇ ਦੇਖੋਗੇ, ਫੁੱਲ ਵੱਡੀ ਕੱਦ ਕਾਠੀ ਦੇ ਵਿੱਚ ਫਾਰਮ ਵਾਲੀ ਵਹਿੜ ਆ, ਤਕਰੀਬਨ ਅਠਾਈ ਸਤਾਈ ਲੀਟਰ ਤੇ ਇਸ ਵਕਤ ਚੱਲਣ ਡਈ ਆ। ਤੇ ਜਿਹੜੇ ਨਗ ਦੋਸਤੋ ਜਿੰਨੇ ਵੀ ਤੁਹਾਨੂੰ ਦਿਖਾਉਣੇ ਆ, ਸਾਰੇ ਸੱਜਰ ਤਾਜੇ ਸੂਏ ਸਵਾਏ ਆ। ਇੱਥੇ ਆਣ ਕੇ ਮੇਰਾ ਭਰਾ ਬਿਲਕੁਲ ਆਪਣੀ ਦੋ ਟਾਈਮ ਚੋਕੇ, ਤਿੰਨ ਟਾਈਮ ਚੋਕੇ ਤਸੱਲੀ ਤੁਸੀਂ ਕਰਨੀ ਆ। ਬਿਲਕੁਲ ਨਾੜੂ ਨਾਲ ਆ ਬੱਚਿਆਂ ਦੇ, ਠੀਕ ਆ ਜੀ। ਤੇ ਪੂਰੀ ਗੱਲਬਾਤ ਕਰਾਂਗੇ ਵੀਰ ਗੋਪੀ ਦੇ ਨਾਲ। ਤਰੀਕ ਅੱਜ ਪੰਦਰਾਂ ਫਰਵਰੀ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਆਓ ਕਰਦੇ ਆ ਗੱਲਬਾਤ। ਜਿੰਨੇ ਵੀ ਹੋ ਸਕਦਾ ਦੋਸਤੋ ਬਿਲਕੁਲ ਵਾਜਬ ਜਾਇਜ਼ ਰੇਟ ਕਰਾਉਣ ਦੀ ਆਪਣੀ ਮੰਗ ਰਹਿੰਦੀ ਆ ਵੀ ਜਿੰਨਾ ਵੀ ਹੋ ਸਕਦਾ ਬਿਲਕੁਲ ਭਾਅ ਪੜਤੇ ਦੇ ਵਿੱਚ ਪਸ਼ੂ ਤੁਹਾਨੂੰ ਮਿਲ ਜਾਵੇ, ਠੀਕ ਆ। ਸਭ ਤੋਂ ਪਹਿਲਾਂ ਗੋਪੀ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਗੋਪੀ ਵੀਰੇ, ਠੀਕ ਠਾਕ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬੜੇ ਵਧੀਆ ਵੀਰੇ, ਠੀਕ ਠਾਕ।
ਹਾਂਜੀ ਵਧੀਆ ਵਧੀਆ, ਚੜ੍ਹਦੀ ਕਲਾ ਭਾਜੀ।
ਗੋਪੀ ਵੀਰੇ, ਅੱਜ ਨਗ ਵਿੱਚ ਆਪਣੇ ਕੋਲ ਟੋਟਲ ਚਾਰ ਨੇ।
ਹਾਂਜੀ ਚਾਰ ਆ।
ਠੀਕ ਆ।
ਹਾਂਜੀ ਹਾਂਜੀ, ਇੱਕ ਕੱਟਾ ਵਾ ਤੇ ਇੱਕ ਵੱਛੀ ਆ ਤੇ ਦੋ ਵੱਛੇ ਆ।
ਆ ਮਗਰ ਜਿਨ੍ਹਾਂ ਦੇ ਬੱਚੇ ਆ।
ਹਾਂਜੀ ਹਾਂਜੀ।
ਇੱਕ ਝੋਟੀ ਮਗਰ ਆ, ਕੱਟਾ ਮੇਲ ਕਾਫ ਆ ਤੇ ਦੋ ਮਗਰ ਵੱਛੀਆਂ ਨੇ।
ਹਾਂਜੀ ਕੱਟਾ। ਹਾਂਜੀ ਹਾਂਜੀ, ਨਹੀਂ ਇੱਕ ਮਗਰ ਵੱਛੀ ਆ, ਦੋ ਮਗਰ ਵੱਛੇ।
ਇੱਕ ਮਗਰ ਵੱਛੀ ਆ, ਦੋ ਮਗਰ ਮੇਲ ਕਾਫ ਆ।
ਹਾਂਜੀ ਹਾਂਜੀ।
ਤੇ ਸੂਆ ਮੈਨੂੰ ਲੱਗਦਾ ਵੀ ਸਾਰੀਆਂ ਦਾ ਕੋਈ ਹਫਤੇ, ਕੋਈ ਡੇਢ ਹਫਤੇ ਜਾਂ ਦਸ ਅੱਠ ਦਸ ਬਾਰਾਂ ਦਿਨਾਂ ਦੇ ਵਿੱਚ ਵਿੱਚ ਹੀ ਆ।
ਹਾਂਜੀ
ਠੀਕ ਆ। ਤੇ ਇੱਕ ਗੋਪੀ ਆਹ ਝੋਟੀ ਵੀਰ ਜਿਹੜੀ ਆਪਣੇ ਕੋਲ ਸੂਈ ਸਵਾਈ, ਇਹ ਵੀ ਨੀਲੀ ਅੰਗ ਦੇ ਵਿੱਚ ਹੀ ਆ। ਇਹ ਵੀ ਰਾਤ ਹੀ ਸੂਈ ਆ।
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ, ਰਾਤ ਸੂਈ ਹੈ, ਸ਼ਾਮ ਨੂੰ ਚਾਰ ਵਜੇ ਦੀ ਸੂਈ ਆ। ਜੇਰ ਜੂਰ ਪਾਤੀ ਓਕੇ ਆਪਣੇ ਘਰੇ ਮੱਝ ਨੇ।
ਠੀਕ ਆ ਜੀ। ਠੀਕ ਆ, ਠੀਕ ਆ। ਲਓ ਵੀ ਇਹ ਝੋਟੀ ਦੋਸਤੋ ਆਪਾਂ ਤੁਹਾਨੂੰ ਦਿਖਾ ਦਾਂਗੇ ਸੈਕਿੰਡ ਨੰਬਰ ਤੇ, ਠੀਕ ਆ ਜੀ। ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰ ਲੈਂਦੇ ਆ। ਬਾਕੀ ਗੋਪੀ ਵੀਰ ਦੱਸ ਦਿਓ ਸ਼ੁਰੂਆਤ ਕਿਹੜੇ ਪਾਸੋਂ ਕਰਦੇ ਜੀ?
ਇਸੇ ਨੰਬਰ ਤੋਂ ਪਹਿਲੇ ਤੋਂ ਕਰ ਲਈਏ ਆਪਾਂ ਤੇ।
ਠੀਕ ਆ ਜੀ।
ਹਾਂਜੀ ਹਾਂਜੀ।
ਇਹ ਗੋਪੀ ਵੀਰ ਕਿੰਨਵਾਂ ਸੂਆ, ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਪਹਿਲੇ ਸੂਏ ਸੂਈ ਭਾਜੀ, ਇਹ ਸੂਈ ਨੂੰ ਹੋ ਗਿਆ ਹੋਊਗਾ ਮਹੀਨੇ ਦੇ ਅੰਗ ਬਗ। ਹਾਂਜੀ ਮਹੀਨਾ ਹੋ ਗਿਆ ਸੂਈ ਨੂੰ ਭਾਜੀ।
ਮਹੀਨੇ ਦੇ ਏੜ ਮਗਰ ਬੱਚਾ ਆ ਬੱਚਾ।
ਹਾਂਜੀ ਬੱਚਾ ਭਾਜੀ। ਹਾਂਜੀ ਇਹ ਬੱਚਾ ਭਾਜੀ ਇਹਦਾ।
ਲਓ ਵੀ ਇਹ ਬੱਚਾ, ਠੀਕ ਆ ਜੀ, ਮਹੀਨੇ ਦੇ ਆਣਬਾਨ ਜਿਹੜਾ ਸਮਾਂ ਹੋ ਗਿਆ ਤੇ ਪਹਿਲਾ ਸੂਆ ਵਹਿੜ ਸੂਈ ਹੈ, ਠੀਕ ਆ ਜੀ। ਆ ਬੱਚਾ ਜੇ ਮਗਰ ਮੇਲ ਕਾਫ। ਤੇ ਇਸ ਵਕਤ ਗੋਪੀ ਵੀਰ ਕਿੰਨਾ ਕੁ ਦੁੱਧ ਇਹਦੇ ਥੱਲੇ ਆ?
ਭਾਈ ਆਪਾਂ ਸਵੇਰੇ ਘਰੇ ਲਿਆਣ ਕੇ ਚੋਈਏ ਹਾਂਜੀ, ਨੌਂ ਕਿਲੋ ਇਹ ਠੰਡਾ ਦੁੱਧ ਹੋਊਗਾ।
ਜਿਹੜਾ ਆਪਾਂ ਮਤਲਬ ਚਵਾਉਣਾ ਕਿਸੇ ਭੈਣ ਭਰਾ ਨੂੰ।
ਹਾਂਜੀ, ਜਿਹੜਾ ਚਵਾਉਣਾ ਘਰੇ ਲੈਣ ਕੇ ਸਵੇਰੇ ਚੋਈ ਭਾਈ ਆਪਣੇ।
ਹਾਂ, ਨੌਂ ਕਿਲੋ।
ਹਾਂਜੀ ਹਾਂਜੀ, ਨੌਂ ਕਿਲੋ।
ਠੀਕ ਆ।
ਹਾਂਜੀ ਹਾਂਜੀ, ਬਰਾਬਰ ਬਰਾਬਰ ਭਾਈ, ਭੂਰ ਛੱਟੇ ਦੀ ਆਪਣੀ ਗਾਰੰਟੀ ਹੋਊਗੀ।
ਧਾਰਾਂ ਧੁਰਾਂ ਬਰਾਬਰ ਵਧੀਆ ਚਵਾਈ ਚਵੂਈ ਦੀ। ਠੀਕ ਆ ਜੀ।
ਹਾਂਜੀ, ਚਵਾਈ ਦੀ।
ਲਓ ਦੋਸਤੋ, ਚੋਣ ਜਾਣ ਦੀ ਗੋਪੀ ਵੀਰਾਂ ਦਾ ਵੀ ਆਪਣੀ ਤਸੱਲੀ ਹੋਊਗੀ। ਕੋਈ ਭਰਾ ਇੱਥੇ ਆਣ ਕੇ ਤਸੱਲੀ ਕਰਨੀ ਚਾਹੁੰਦਾ, ਆਨਲਾਈਨ ਮੰਗਵਾਉਣੀ ਚਾਹੁੰਦੇ ਹੋ, ਠੀਕ ਆ ਜੀ, ਵੀਡੀਓ ਕਾਲ ਤੇ ਤਸੱਲੀ ਕਰਾਉਣੀ ਚਾਹੁੰਦੇ ਹੋ, ਜਿੱਦਾਂ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਹੈ। ਨੌਂ ਕਿਲੋ ਦੁੱਧ ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਪਹਿਲਾ ਸੂਆ ਇਹ ਵੈੜ ਸੂਈ ਆ, ਇੱਕ ਮਹੀਨੇ ਦਾ ਸਮਾਂ ਹੋ ਗਿਆ, ਠੀਕ ਆ ਜੀ। ਬਿਲਕੁਲ ਸੂਤਰ ਜਿਹਾ ਮੁੱਲ ਰਹੂਗਾ, ਜਿਹੜੇ ਭਰਾ ਨੇ ਚਲੋ ਥੋੜੇ ਪੈਸੇ ਖਰਚ ਕਰਨੇ ਆ। ਤਕਰੀਬਨ ਹਰੇਕ ਨੂੰ ਹੁੰਦਾ ਵੀ ਥੋੜੀ, ਠੀਕ ਆ ਜੀ, ਆਪਾਂ ਇਨਵੈਸਟਮੈਂਟ ਕਰਨੀ ਹੈ, ਥੋੜਾ ਕੁ ਖਰਚਾ ਕਰਕੇ ਆਪਾਂ ਪਸ਼ੂ ਲੈਣਾ, ਤੇ ਜਿੰਨਾ ਵੀ ਹੋ ਸਕਦਾ ਬਿਲਕੁਲ ਜਾਇਜ਼ ਰੇਟ ਕਰਵਾ ਦਿਆਂਗੇ, ਠੀਕ ਆ ਜੀ। ਮਹੀਨੇ ਦੀ ਸੂਈ ਆ, ਥਣਾ ਥੁਣਾ ਦੀ ਪਾਸ, ਕੋਈ ਡਿਫੈਕਟ ਨਹੀਂਗਾ।
ਬੂਥੀ ਵਾਰੀ ਸੋਹਣੀ ਲੱਗੀ ਨਿੱਕੀ ਜਿਹੀ ਵੱਛੀ ਨੂੰ।
ਆ ਬੂਥੀ ਤਾਂ ਐ ਵੀ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਨੀਲੀ ਦਾ ਵੀ ਮੱਝਾਂ ਦੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ
ਆ ਠੀਕ ਆ, ਚਿੱਟਾ ਮੂੰਹ ਆ ਗਿਆ ਨਾ।
ਹਾਂਜੀ
ਲਓ ਜੀ, ਕਰੋ ਚੈੱਕ, ਠੀਕ ਆ ਜੀ। ਤੇ ਅੱਜ ਗੋਪੀ ਫਿਰ ਚੋ ਚਵਾ ਕੇ ਲੇਟ ਹੀ ਆਈ ਹੈ।
ਹਾਂਜੀ, ਨਹੀਂ ਘਰੇ ਲਿਆਣ ਕੇ ਚੋਈ ਆਪਾਂ ਪੂਰੇ ਅੱਜ ਸਾਢੇ ਅੱਠ ਵਜੇ ਲਿਆਣ ਕੇ ਘਰੇ ਚੋਈ।
ਠੀਕ ਆ ਬਾਈ।
ਹਾਂਜੀ ਹਾਂਜੀ, ਰਾਤੀ ਉਹਨਾਂ ਦੇ ਘਰੇ ਚੋਈ, ਸਵੇਰੇ ਇੱਥੇ ਚੋਈ।
ਲਓ ਵੀ ਮਾਰਨਿੰਗ ਦੋਸਤੋ ਲੇਟ ਹੀ ਚਵਾਈ ਹੋਈ ਆ, ਠੀਕ ਆ ਜੀ। ਕੋਈ ਅੱਠ ਸਾਢੇ ਅੱਠ ਵਜੇ ਘਰੇ ਲਿਆਣ ਕੇ ਜਿਹੜੀ ਗੋਪੀ ਵੀਰਾਂ ਦਾ ਵੀ ਆਪਾਂ ਚਵਾਈ ਕੀਤੀ ਆ। ਤੇ ਤਕਰੀਬਨ ਚਲੋ ਨਵੀਂ ਆ ਵੈੜ, ਜਿੰਨੀ ਵੀ ਆਪਾਂ ਗੱਲ ਕਰੀਏ ਵੀ ਪਹਿਲਾ ਸੂਆ, ਨਵਾਂ ਪਸ਼ੂ ਆ, ਨਵਾਂ ਅੰਗ ਆ, ਠੀਕ ਆ ਜੀ। ਤੇ ਹੈ ਠੰਡੀ ਸੀਲ ਇਸੇ ਤਰ੍ਹਾਂ ਹੀ।
ਹਾਂਜੀ, ਠੰਡੀ ਠੰਡੀ ਭਾਜੀ,
ਹੂੰ
ਜਿੱਦਾਂ ਮਰਜ਼ੀ ਬੈਠੀ ਜਾਓ।
ਲਓ ਜੀ, ਠੀਕ ਆ ਜੀ।
ਹਾਂਜੀ, ਪਹਿਲਾਂ ਸੂਈ ਭਾਜੀ।
ਹਾਂ, ਲੈ ਵੀ ਗੋਪੀ ਵੀਰ, ਕੀ ਡਿਮਾਂਡ ਕਿੰਨੇ ਦੀ ਦੇ ਦਾਂਗੇ ਬੱਚੀ?
ਭਾਈ ਅੱਜ ਨਿੱਕੇ ਨਿੱਕੇ ਮੁੱਲ ਹੀ ਪਾਉਣੇ ਆਪਾਂ, ਛੋਟੇ ਛੋਟੇ ਹੀ, ਜਾਇਜ਼ ਹੀ ਬਾਹਲੇ ਜ਼ਿਆਦੇ।
ਹਾਂਜੀ ਹਾਂਜੀ ਵੀਰੇ।
ਹਾਂਜੀ, ਇਹਦਾ ਪੈਂਤੀ ਹਜ਼ਾਰ ਮੁੱਲ ਕਰਦੇ ਭਾਜੀ ਤੇ ਬੱਤੀ ਹਜ਼ਾਰ ਦੀ ਦੇ ਦਾਂਗੇ ਭਾਜੀ।
ਹਾਂਜੀ, ਬੱਤੀ ਹਜ਼ਾਰ ਦੀ।
ਹਾਂਜੀ, ਤਿੰਨ ਹਜ਼ਾਰ ਹੀ ਸਿੱਧਾ ਮਾਨਤਾਨ ਕਰ ਦਾਂਗੇ।
ਠੀਕ ਆ।
ਹਾਂਜੀ,
ਲਓ ਵੀ ਬੱਤੀ ਹਜ਼ਾਰ ਦੀ ਦੋਸਤੋ ਇਹ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ। ਡਿਮਾਂਡ ਪੈਂਤੀ ਛੱਤੀ ਕੁਛ ਵੀ ਆ, ਬੱਤੀ ਹਜ਼ਾਰ ਲਾਇਆ ਦੇ ਆ, ਠੀਕ ਆ ਜੀ। ਸੋ ਬੱਚੀ ਤੁਸੀਂ ਦੇਖ ਲਈ ਆ, ਥਣ ਥੁਣ ਚਾਰੇ ਵਧੀਆ ਨੇ, ਚਾਰ ਹੀ ਥਣ ਆ, ਕੋਈ ਬੱਚਾ ਐਕਸਟਰਾ ਜ਼ਿਆਦਾ ਨਹੀਂ ਲੱਗਾਗਾ, ਠੀਕ ਆ ਜੀ। ਬਾਕੀ ਚੋਈ ਚਵਾਈ ਲੇਟ ਆ, ਹੁਣ ਡੇਢ ਕੁ ਵਜੇ ਦਾ ਸਮਾਂ, ਮਾਰਨਿੰਗ ਅੱਠ ਸਾਢੇ ਅੱਠ ਵਜੇ ਦੀ ਚਵਾਈ ਆ। ਬਹੁਤ ਵਧੀਆ। ਇੱਧਰ ਇੱਕ ਸੈਕਿੰਡ ਨੰਬਰ ਤੇ ਤੁਹਾਨੂੰ ਝੋਟੀ ਦਿਖਾ ਦਿੰਨੇ ਆਪਾਂ। ਤੇ ਗੋਪੀ ਵੀਰ, ਇਹ ਝੋਟੀ ਮੱਝ ਕਿਵੇਂ ਆਪਣੇ ਕੋਲ?
ਇਹ ਭਾਈ ਕੱਲ ਦੀ ਰਾਤ ਦੀ ਆਪਣੇ ਕੋਲ, ਕੱਲ ਦਿਨੇ ਆਈ ਬਾਰਾਂ ਵਜੇ ਤੇ ਟੈਂਪੂ ਟੂੰਪੂ ਦੇ ਕਰਕੇ ਡੰਗਰ ਸੂ ਪੈਂਦਾ ਵਾ, ਤੇ ਕੱਲ ਸ਼ਾਮ ਦੀ ਚਾਰ ਵਜੇ ਦੀ ਸੂਈ ਆ।
ਹਾਂਜੀ। ਆਹ ਅੱਛਾ ਜੀ, ਠੀਕ ਆ,
ਹਾਂਜੀ, ਇਹਨੇ ਢਾਈਆਂ ਘੰਟਿਆਂ 'ਚ ਪੂਰਿਆਂ ਦੀ ਜੇਰ ਪਾਤੀ ਆਪਣੇ ਘਰੇ ਮੱਝ ਨੇ।
ਠੀਕ ਆ, ਠੀਕ, ਮਗਰ ਕੱਟਾ ਮੇਲ ਆ।
ਹਾਂਜੀ ਹਾਂਜੀ, ਕੱਟਾ ਮੇਲ ਆ।
ਠੀਕ ਆ ਜੀ।
ਹਾਂਜੀ
ਲਓ ਵੀ ਜੇਰ ਜੂਰ ਪ੍ਰੋਪਰ ਦੋਸਤੋ ਵੀਰ ਉਹਨਾਂ ਦੇ ਅੱਡੇ ਤੇ ਪਾਈ ਆ, ਇਸੇ ਕਿੱਲੇ ਦੇ ਉੱਪਰ ਸੂਈ ਸਵਾਈ, ਠੀਕ ਆ, ਜੇਰ ਜੂਰ ਪਾ ਦਿੱਤੀ ਸੀਗੀ। ਨਾੜੂਆ ਨਾਲ ਆ ਬੱਚੇ ਦੇ ਬਿਲਕੁਲ ਆ, ਤੁਸੀਂ ਚੈੱਕ ਕਰ ਸਕਦੇ ਜੇ। ਇਹ ਕੱਲ ਦੀ ਸੂਈ ਆ, ਮਗਰ ਇਹ ਕੱਟਾ ਆ ਗਿਆ, ਠੀਕ ਆ ਇਹਦੇ। ਤੇ ਸੂਇਆਂ ਦੇ ਵਿੱਚ ਦੂਜਾ ਹੋਊਗੀ ਗੋਪੀ?
ਹਾਂਜੀ, ਦੂਜੇ ਸੂਏ ਹੋਊਗੀ ਭਾਜੀ। ਆਪਾਂ ਰਾਤੀ ਚੋਇਆ ਸਾਢੇ ਚਾਰ ਕਿਲੋ ਬੋਲਾ ਤੇ ਚਾਰ ਕਿਲੋ ਦਿਨੇ ਬੋਲਾ ਚੋਇਆ ਫੇਰ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਹਾਂਜੀ, ਹਜੇ ਸਾਫ਼ ਨਹੀਂ ਕੀਤੀ ਆਪਾਂ।
ਲਓ ਵੀ ਦੋਸਤੋ, ਠੀਕ ਆ। ਹਾਂ ਵੀ ਚਾਰ ਚਾਰ ਅੱਠ ਅੱਠ ਸੱਤ ਕਿਲੋ ਬੋਲਾ ਹੋ ਗਿਆ ਨਾ।
ਹਾਂਜੀ, ਤੇ ਪਿਛਲੇ ਸੂਏ ਨੇ, ਪਹਿਲੇ ਸੂਏ, ਹਾਂਜੀ, ਪਹਿਲੇ ਸੂਏ ਬਾਰਾਂ ਸਾਢੇ ਬਾਰਾਂ ਕਿਲੋ ਬੋਲਾ ਕੱਢਿਆ ਇਹਨੇ।
ਠੀਕ ਆ ਜੀ।
ਹਾਂਜੀ, ਦੁੱਧ ਬਾਰਾਂ ਸਾਢੇ ਬਾਰਾਂ ਕਿਲੋ ਦੁੱਧ।
ਆ ਦੁੱਧ ਨਾਰਮਲੀ ਠੀਕ ਆ।
ਹਾਂਜੀ
ਲਓ ਦੋਸਤੋ, ਪਹਿਲਣ ਦੇ ਦੁੱਧ ਜਿਵੇਂ ਪਿੱਛੋਂ ਇਨਫੋਰਮੇਸ਼ਨ ਮਿਲਦੀ ਉਸ ਹਿਸਾਬ ਨਾਲ ਹੀ ਆਪਾਂ ਅੱਗੇ ਗੱਲ ਕਰਦੇ ਆ।
ਵੀ ਪਿਛਲੇ ਸੂਏ ਕੋਈ ਬਾਰਾਂ ਲੀਟਰ ਵੀਰਾਂ ਦਾ ਵੀ ਦੁੱਧ ਚਵਾ ਗਈ ਆ। ਇਸ ਵਕਤ ਦੂਜਾ ਸੂਆ, ਕੱਲ ਦੀ ਸੂਈ ਆ, ਕੋਈ ਅੱਠ ਸੱਤ ਅੱਠ ਸਾਢੇ ਅੱਠ ਇੱਥੇ ਕੁ ਜਿਹੜਾ ਬੌਲਾ ਕੱਢਿਆ ਗਿਆ ਦੋ ਡੰਗ ਦੀ ਚਵਾਈ ਦਾ। ਪਤਲਾ ਪਿੰਡਾ, ਸੋਹਣਾ ਪਿੱਠ ਪੁੜਾ, ਠੀਕ ਆ ਜੀ। ਬਾਕੀ ਬੂਥੀ ਬਾਥੀ ਦੀ ਸੋਹਣੀ ਆ, ਬਿਲਕੁਲ ਬਿੱਲੀ ਮਣਕੀ ਅੱਖ, ਸਿੰਗ ਗੋਲ, ਬਿਲਕੁਲ ਕੁੱਤੀ ਵਾਲਾ ਸਿੰਗ ਆ, ਠੀਕ ਆ ਜੀ।
ਚਮੜੀ ਬੜੀ ਪਤਲੀ ਇਧਰ ਦੇਖੋ, ਇੱਧਰ ਦੇਖੋ ਚਮੜੀ।
ਆ ਸਕਿਨ ਸਕੂਨ ਪਤਲੀ ਆ। ਤੇ ਜਿਹੜਾ ਥਣ ਤੁਹਾਨੂੰ ਇੱਕ ਵਾਰੀ ਆਪਾਂ ਥੋੜਾ ਲਾਗਿਓਂ ਵਿਖਾ ਦਈਏ, ਉਲਟ ਬਹਿਣੀ ਵਾਲੀ ਸਾਈਡ ਤੋਂ ਚਾਰੇ ਥਣ ਪੂਰਾ ਮੁੱਠੀ ਮੁੱਠੀ ਥਣ ਆ, ਇੱਕੋ ਜਿਹਾ ਲੇਵਾ, ਇੱਕੋ ਜਿਹੀਆਂ ਦੋਵੇਂ ਸਾਈਡਾਂ ਦੇ ਦੋਸਤੋ ਥਣ ਆ। ਬਾਕੀ ਵੰਡਾ ਵਿਰਲਾ ਤੁਹਾਡੇ ਸਾਹਮਣੇ ਆ। ਤੇ ਗੋਪੀ ਚੋ ਚਵਾਈ ਪੋਲੀ?
ਚਵਾਈ ਪੋਲੀ ਪੋਲੀ, ਭੂਰ ਛੱਟੇ ਦੀ ਆਪਣੀ ਗਾਰੰਟੀ ਹੋਊ ਭਾਜੀ।
ਠੀਕ ਆ ਵੀਰੇ, ਲੈ ਗੋਪੀ ਵੀਰੇ ਖੋਲ ਇਹਨੂੰ।
ਹਾਂਜੀ,
ਸੋ ਦੋਸਤੋ ਮਗਰ ਕਟਾ ਮੇਲ ਕਾਫ, ਉਹ ਦੂਜਾ ਸੂਆ ਝੋਟੀ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਆ। ਸੋ ਜਿੰਨੀ ਵੀ ਆ ਸਾਫ ਆ ਝੋਟੀ, ਸਾਫ ਸੁਥਰੇ ਪਸ਼ੂ ਆ, ਠੀਕ ਆ ਜੀ। ਵਾਧੇ ਬੰਦੀ ਆ ਵੀ ਅੱਗੇ ਨਵੀਂ ਇਹ ਝੋਟੀ ਆ, ਦੂਜਾ ਸੂਆ ਸੂਈ। ਲਓ ਵੀ ਠੀਕ ਆ ਜੀ। ਸੋ ਬਾਕੀ ਸੋਹਣਾ ਵਜਨ ਵਜੂਦ ਆ, ਬਾਕੀ ਸੂ ਸੁਭਾਅ ਦੇ ਵਿੱਚ ਆ ਮੇਰਾ ਭਰਾ, ਜਿਹੜੇ ਵੀਰ ਆਪਣੀ ਵੀਡੀਓ ਦੇਖ ਰਹੇ ਆ, ਇੱਕ ਜੱਜ ਤੁਸੀਂ ਕਰ ਹੀ ਲੈਣੀ, ਕਿਉਂਕਿ ਕੱਲ ਦਾ ਪਸ਼ੂ ਸੋਇਆ ਤੇ ਸੂ ਸੁਭਾਅ ਦੇ ਵਿੱਚ ਇਹ ਝੋਟੀ ਆ, ਪੁੜੇ ਪਾਲੇ ਚੁੱਕਦੀ ਪਈ ਆ, ਠੀਕ ਆ ਠੀਕ ਆ। ਤੇ ਗੋਪੀ ਇਹ ਆ ਵੀਰੇ ਕਿੰਨੇ ਦੀ ਦੇਣੀ ਆ ਆਪਾਂ ਝੋਟੀ? ਚਲੋ ਦੂਜਾ ਸੂਆ ਆਪਣੇ ਕੋਲ ਸੂਈ ਆ।
ਜੈ ਹੀ ਕਰਾਂਗੇ ਭਾਜੀ ਅੱਜ ਤੇ ਇਦਾਂ ਮੁੱਲ ਕਰਾਂਗੇ ਕਿਦਾਂ ਉੜਦੇ ਹੀ ਅੱਜ, ਨਿੱਕੇ ਨਿੱਕੇ ਮੁੱਲ ਕਰਾਂਗੇ।
ਆ ਬਿਲਕੁਲ ਸੂਤਰ ਜੇ ਭਾਅ ਪੜਤੇ ਕਰਕੇ। ਹਾਂ ਹਾਂ ਹਾਂ,
ਹਾਂਜੀ ਹਾਂਜੀ, ਇਹਦਾ ਭਾਜੀ ਇੱਕ ਲੱਖ ਪੰਜ ਹਜ਼ਾਰ ਮੁੱਲ ਕਰਦੇ ਆਪਾਂ।
ਪੰਜ ਮੁੱਲ ਕਰਦੇ ਆ, ਦੇ ਦਾਂਗੇ।
ਹਾਂਜੀ,
ਹਾਂ ਨਾ ਜੀ, ਕਿੱਥੋਂ ਕਰ ਦਾਂਗੇ?
ਤਿੰਨ ਮਾਨਤਾਨ ਕਰਾ, ਇੱਕ ਦੋ ਦੀ ਦੇ ਦਾਂਗੇ ਭਾਜੀ।
ਇੱਕ ਦੋ ਦੀ।
ਹਾਂਜੀ,
ਜੇ ਆਪਾਂ ਲੱਖੋਂ ਲੱਖੋਂ ਅੰਦਰ ਨਾ ਹੋਊਗੀ ਗੱਲ।
ਪੂਰੇ ਲੱਖ ਦੀ ਦੇ ਦਾਂਗੇ ਤੁਹਾਡੇ ਆਖੇ ਭਾਈ। ਹੋਰ ਦੱਸੋ।
ਠੀਕ, ਹਾਂ ਲਓ ਵੀ
ਹਾਂਜੀ, ਆਪਾਂ ਵੀ ਹਜ਼ਾਰ ਦੋ ਹਜ਼ਾਰ ਕਮਾਈ ਕਰਨੀ, ਜਿਆਦੀ ਮੋਟੀ ਨਹੀਂ ਆਪਾਂ ਭਾਈ ਕਮਾਈ ਕਰਦੇ।
ਠੀਕ ਹੈ।
ਹਾਂਜੀ
ਲਓ ਵੀ ਲੱਖੋਂ ਵੀਰਾਂ ਦਾ ਵੀ ਆਪਾਂ ਮਾਨ ਤਾਨ ਕਰ ਦਿਆਂਗੇ, ਕੋਈ ਭਰਾ ਵੀ ਸੰਪਰਕ ਕਰਦਾ, ਛੋੜ ਛਾਪਾ ਲੱਖੋਂ ਹੋ ਜਾਊਗਾ, ਠੀਕ ਹੈ ਜੀ।
ਹਾਂਜੀ,
ਤੇ ਬਾਕੀ ਝੋਟੀ ਚੰਗੀ ਆ, ਮੈਂ ਕੋਈ ਭਰਾ ਸਮਝ ਲੈ ਦੂਜੇ ਸੂਏ ਸਮਝ ਕੇ ਆਪਦੇ ਸੌਦਾ ਤੁਸੀਂ ਕਰ ਲਿਓ। ਅੱਗੇ ਕਿਸੇ ਭਰਾ ਨੂੰ ਜਿਵੇਂ ਵੀ ਸਮਝ ਆਉਂਦੀ ਉਵੇਂ ਤੁਸੀਂ ਆਪਦੀ ਖਰੀਦਦਾਰੀ ਕਰ ਲਿਓ, ਠੀਕ ਆ ਜੀ। ਥਣ ਭਾਂਡੇ ਦੀ ਚੰਗੀ ਆ। ਸੋ ਬਹਿਣੀ ਵਾਲੇ ਪਾਸਿਓਂ ਕਰੋ ਚੈੱਕ, ਆਹ ਦੇਖੋ ਜੀ। ਸੋ ਲੇਵਾ ਵੇਖੋ ਬਹੁਤ ਸੋਹਣਾ, ਤੇ ਚਵਾਈ ਚ ਵੀ ਚੰਗੀ ਆ। ਆਪਾਂ ਇਹੋ ਜਿਹੇ ਥਣ ਤੋਂ ਵੈਸੇ ਵੀ ਉਮੀਦ ਕਰਦੇ ਆ ਵੀ ਚੋਣ ਚਾਣ ਬਿਲਕੁਲ ਪੋਲੀ ਤੇ ਚੰਗੀ ਧਾਰ ਧੂਰ ਮੋਟੀ ਹੋਊਗੀ, ਠੀਕ ਆ ਜੀ।
ਚਵਾਈ ਚੂਈ ਬੜੀ ਸੋਹਣੀ ਲੱਗੀ ਆ।
ਹਾਂ ਲੈ ਵੀ ਗੋਪੀ, ਅੱਗੇ ਨੈਕਸਟ ਆਪਣੇ ਕੋਲ ਜਿਹੜੀ ਆਹ ਵਹਿੜ ਆ ਗਈ ਵੀਰ, ਇਹ ਵੀ ਅੱਗੜ ਪਿਛੜੀ ਸੋਏ ਦੋਵੇਂ ਪਸ਼ੂ ਤੁਸੀਂ ਦੱਸਿਆ
ਹਾਂਜੀ ਹਾਂਜੀ, ਇਹ ਭਾਜੀ ਲੇਟ ਸੂਈ ਆ, ਰਾਤ ਸੂਈ ਹੋਊਗੀ, ਸਾਢੇ ਗਿਆਰਾਂ ਦਾ ਹੋਊਗਾ ਟਾਈਮ ਰਾਤ।
ਰਾਤੀ ਸਾਢੇ ਗਿਆਰਾਂ ਵਜੇ।
ਹਾਂਜੀ ਹਾਂਜੀ, ਤੇ ਇਹਨੇ ਵੀ ਜੇਰ ਆਪਣੇ ਘਰੇ ਪਾਈ ਆ ਇਹ।
ਹਾਂ ਠੀਕ ਹੈ।
ਹਾਂਜੀ ਹਾਂਜੀ,
ਲਓ ਵੀ ਇਹ ਵੀ ਦੱਸੋ ਰਾਤੀ ਸਾਢੇ ਗਿਆਰਾਂ ਵਜੇ ਸੂਈ ਆ, ਮਗਰ ਇਹਦੇ ਕੀ ਬੱਚਾ ਆ ਗਿਆ?
ਇਹਦੇ ਵੱਛੀ ਆ ਗਈ ਭਾਜੀ ਮਗਰ।
ਇਹੋ ਬੱਚੀ ਆ।
ਹਾਂਜੀ ਹਾਂਜੀ,
ਲਓ ਵੀ ਆ ਬੱਚਾ, ਠੀਕ ਆ ਜੀ।
ਆ ਕਰੋ ਚੈੱਕ, ਜਰਸੀ ਵਿੱਚ ਮਗਰ ਵੱਛੀ ਆ ਗਈ ਆ, ਬਰਾਊਨ ਬਿਲਕੁਲ ਕਾਫੀ ਕਲਰ ਜਿਹਾ ਰੰਗ ਆ। ਤੇ ਸੂਬਿਆਂ ਦੇ ਵਿੱਚ ਗੋਪੀ ਇਹ ਦੂਜਾ ਕੁ ਸੂਬਾ ਹੋਊਗੀ?
ਹਾਂਜੀ, ਦੂਜਾ ਸੂਆ ਭਾਜੀ ਹੋਊਗੀ।
ਠੀਕ ਹੈ।
ਹਾਂਜੀ ਹਾਂਜੀ।
ਵੱਛੀ ਚੰਗੀ ਆ, ਬਾਕੀ ਚੋਣ ਚਾਣ ਥੋੜਾ ਬਹੁਤਾ ਬੱਚੇ ਨੂੰ ਲਿਆ ਕੇ ਮਾਰ ਗਿਆ ਮੁਰਗਾ ਧਾਰਾਂ ਤੜਕੇ।
ਹਾਂਜੀ, ਨਹੀਂ ਰਾਤੀ ਵੀ ਭਾਜੀ ਆਪਾਂ ਚੋ ਕੇ ਬੋਲਾ ਪਿਆ ਪਹਿਲਾਂ ਜੇਰ ਪਾਉਣ ਤੋਂ।
ਬੱਚੇ ਨੂੰ ਮੈਂ ਲਿਆ ਕੇ ਮਾਰੇ। ਹੂੰ
ਰਾਤੀ ਛੇ ਸਾਢੇ ਛੇ ਕਿਲੋ ਬੋਲਾ ਚੋਇਆ, ਛੇ ਕਿਲੋ ਦਿਨੇ ਚੋਇਆ ਬੋਲਾ।
ਅੱਛਾ, ਵੀ ਬਾਕੀ ਦਸ ਗਿਆਰਾਂ ਬਾਰਾਂ ਲੀਟਰ ਬੋਲਾ।
ਹਾਂਜੀ, ਦੋ ਚਵਾਈਆਂ ਹੋ ਗਈਆਂ। ਹਾਂਜੀ, ਬਾਰਾਂ ਕਿਲੋ ਦੇ ਚੱਲਣ ਦੀ ਕੰਮ।
ਠੀਕ ਹੈ।
ਹਾਂਜੀ, ਬਾਰਾਂ ਕਿਲੋ ਬੋਲਾ ਹੋਊਗਾ ਹੁਣ।
ਲਓ ਵੀ ਠੀਕ ਆ ਜੀ। ਬਾਹਰ ਦੋਸਤੋ ਐਚ ਐਫ ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ। ਦੂਜਾ ਸੂਆ, ਰਾਤੀ ਸੂਈ ਆ, ਬਾਕੀ ਜੇਰ ਜੂਰ ਪ੍ਰੋਪਰ ਪਾ ਦਿੱਤੀ ਆ। ਆਪਣੇ ਆਪ ਹੀ ਜੇਰ ਜੂਰ ਪਾਤੀ ਸੀ ਪੂਰੀ।
ਹਾਂਜੀ, ਆਪਣੇ ਆਪ ਹੀ ਆਪਣੇ ਆਪ ਹੀ ਮੱਝ ਨੇ ਆਪੇ ਪਾਤੀ, ਇਹਨੇ ਵੀ ਆਪੇ ਪਾਤੀ ਸੀ।
ਠੀਕ ਆ ਬਈ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਇੱਕ ਵਾਰੀ ਤੁਹਾਨੂੰ ਥੋੜਾ ਲੱਗ ਗਿਆ ਆਪਾਂ ਥਣ ਤੁਹਾਨੂੰ ਵਿਖਾ ਦਈਏ। ਆ ਲਓ, ਸੋ ਚਾਰੇ ਥਣ ਬਾਕੀ ਵੰਡ ਵਿਰਲ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਬਹੁਤ ਸੋਹਣਾ ਲੇਵਾ, ਤੇ ਵੈਸੇ ਸੂਸਵਾ ਦੇ ਵਿੱਚ ਆ ਪਸ਼ੂ, ਠੀਕ ਆ ਜੀ। ਤਾਂ ਹੈ ਸੀਲ ਸਲੱਗ, ਅੱਗੇ ਕੋਈ ਵੰਗਾ ਰੱਸੀ ਪਾਉਣੀ ਕਿਸੇ ਭਰਾ ਨੇ ਆਪਦੀ ਖੁਸ਼ੀ ਆ, ਤੇ ਉਦਾਂ ਵੀ ਕੋਈ ਭਰਾ ਚਵਾਈ ਕਰਨ ਬਹਿ ਜੂ ਗਾਂ ਦੀ ਕੁਛ ਨੀ।
ਚਵਾਈ ਦੀ ਆਪਣੀ ਗਾਰੰਟੀ ਹੋਊ, ਭੂਰ ਛੱਟਾ ਪੋਲੀ ਦੀ ਗਾਰੰਟੀ ਆਪਣੀ ਹੋਊ, ਪੋਲੀ ਹੋਊ ਪੂਰੀ ਚੋਣ ਚ।
ਹਾਂ ਠੀਕ ਆ।
ਹਾਂਜੀ
ਲੈ ਵੀ ਗੋਪੀ ਵੀਰੇ ਤੋਰਦੇ ਨੂੰ ਵੀ। ਮਗਰ ਵੱਛੀ ਆ ਗਈ ਆ, ਠੀਕ ਆ ਜੀ। ਬੱਚਿਆਂ ਦੇ ਮਗਰ ਵੱਛੀ ਆ ਤੇ ਚੰਗੀ ਆ ਬੈਠ। ਮੇਰਾ ਭਰਾ ਕੋਈ ਅੱਗੇ ਘਰੇਲੂ ਲੈ ਕੇ ਜਾਣਾ ਚਾਹੁੰਦਾ, ਠੀਕ ਆ ਜੀ, ਦੁੱਧ ਬਾਦ ਵਾਸਤੇ ਜਾਂ ਡੇਅਰੀ ਪਰਪਸ ਵਾਸਤੇ ਖਰੀਦਦਾਰੀ ਤੁਸੀਂ ਕਰ ਲਿਓ। ਬਾਕੀ ਰੇਟ ਮੁੱਲ ਜਿੰਨਾ ਵੀ ਹੋ ਸਕਦਾ ਆਪਾਂ ਜੈਨੂਅਨ ਕਰਵਾ ਦਾਂਗੇ ਇਸ ਵੈੜ ਦਾ ਵੀ। ਆ ਆ ਲਿਓ ਬੱਚੇ ਤੇ ਲਿਓ। ਆ ਹਾਂ ਲਓ ਜੀ, ਬਾਕੀ ਕੱਦ ਕੁੱਦ ਵੀ ਗੋਪੀ ਆਮ ਨਾਰਮਲ ਮੀਡੀਅਮ ਤੋਂ ਪਲੱਸ ਹੀ ਹਾਈਟ ਆ।
ਹਾਂਜੀ ਹਾਂਜੀ
ਲਓ ਜੀ, ਬਾਕੀ ਲੰਬਾਈ ਲੰਬੀ ਬਹੁਤ ਵਧੀਆ, ਠੀਕ ਆ, ਲੰਬੀ ਲੰਬੀ ਵੀ ਪੂਰੀ ਆ। ਸੋ ਬੱਚਾ ਮਗਰ ਵੱਛੀ ਤੇ ਡੱਬੀ ਵੈੜ ਆ, ਰੰਗ ਫੈਸ਼ਨ ਜਿਹੜਾ ਤੁਸੀਂ ਆ ਦੇਖ ਕੇ ਚੈੱਕ ਕਰ ਲਓ। ਸੋ ਚੋਣ ਚਵਾ ਦੀ ਵੀਰ ਗੋਪੀ ਦੇ ਦੱਸਣ ਮੁਤਾਬਕ ਆ ਵੀ ਰਾਤ ਵੀ ਕੋਈ ਪੰਜ ਛੇ ਪੰਜ ਛੇ ਲੀਟਰ ਚਵਾਈ ਕੀਤੀ ਆ ਤੇ ਮਾਰਨਿੰਗ ਵੀ ਜਿਹੜੀ ਚਵਾਈ ਕੀਤੀ ਆ। ਦੰਦੋਂ ਤਾਂ ਜਵਾਨ ਹੋ ਗਈ ਹੋਊਗੀ।
ਹਾਂਜੀ ਹਾਂਜੀ ਹੋ ਗਈ ਭਾਜੀ।
ਹਾਂ ਲਓ ਵੀ ਠੀਕ ਆ ਜੀ। ਸੋ ਸੋਹਣਾ ਢਾਂਚਾ ਵੈੜ ਦਾ, ਠੀਕ ਆ ਜੀ। ਕ੍ਰੋਸ ਅੰਗ ਦੇ ਵਿੱਚ ਆ ਜ਼ਿਆਦਾਤਰ ਪਰਸੈਂਟੇਜ ਜਿਹੜੀ ਵੇਲ ਲੰਮੀ ਆ ਤੇ ਕ੍ਰੋਸ ਇਹ ਵੈੜ ਆ, ਠੀਕ ਆ ਜੀ।
ਬੇਲ ਬੂਲ ਬੜੀ ਲੰਮੀ ਇਹਦੀ। ਹਾਂਜੀ,
ਐਚ ਐਫ ਦੇ ਵਿੱਚ ਜ਼ਿਆਦੀ ਪਰਸੈਂਟੇਜ ਆ। ਬਾਕੀ ਥਣ ਥੁਣ ਬਹੁਤ ਵਧੀਆ, ਨੋਕ ਵਾਲਾ, ਹੱਥੀ ਮੁੱਠੀ ਵਾਲਾ ਥਣ ਆ, ਨੋਕ ਵਾਲਾ, ਠੀਕ ਆ ਜੀ। ਤੇ ਬਹੁਤ ਸੋਹਣੀ ਆ, ਬਾਕੀ ਸਟਰਕਚਰ ਚੰਗਾ ਵੈੜ ਦਾ। ਤੇ ਇੱਕ ਵਾਰੀ ਸੂਸਵਾ ਦੇ ਵਿੱਚ ਆ ਪਸ਼ੂ, ਉਹ ਤੁਸੀਂ ਸਾਰੇ ਭਰਾ ਸਿਆਣੇ ਹੋ, ਠੀਕ ਆ ਜੀ। ਵੱਛੀ ਮਗਰ ਚੰਗੀ ਆ। ਆ ਬੱਚਾ ਜੀ। ਲੈ ਵੀ ਗੋਪੀ, ਇਹਦਾ ਵੀਰੇ ਡਿਮਾਂਡ ਦੱਸ ਦੇ ਵੀ ਜਿੱਥੇ ਕਿ ਦੇ ਦੇਣੀ ਉਹ ਕੀ ਰਹੂਗਾ ਗੱਲਬਾਤ।
ਦੇਣ ਲੈਣ ਦੀ ਗੱਲ ਗੱਲ ਕਰਾਂਗੇ ਭਾਜੀ।
ਆ ਦੇ ਲੈ ਇਹਦੀ
ਪਝੱਤਰ ਹਜ਼ਾਰ ਕਰਦੇ ਭਾਜੀ ਮੁੱਲ ਇਹਦਾ।
ਪਝੱਤਰ,
ਹਾਂਜੀ,
ਛੋਟ ਛੱਪਾ ਕਰਕੇ ਦੇਈਏ ਬਹੱਤਰ ਦੀ।
ਬਹੱਤਰ ਦੀ ਦੇ ਦਾਂਗੇ। ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, ਇਕਹੱਤਰ ਦੀ ਦੇ ਦਾਂਗੇ।
ਠੀਕ ਹੈ।
ਹਾਂਜੀ
ਲਓ ਵੀ ਇਕਹੱਤਰ ਹਜ਼ਾਰ ਦੀ ਇਹ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ, ਠੀਕ ਹੈ ਜੀ।
ਤੇ ਦੁੱਧ ਦੋਸਤੋ ਅੱਗੇ ਸੇਵਾ ਅੱਗੇ ਪਾਏ ਦਾ, ਠੀਕ ਆ ਜੀ। ਫਿਲਹਾਲ ਹੁਣ ਬੌਲੇ ਚ ਆ। ਮੇਰਾ ਭਰਾ ਕਿਸੇ ਨੇ ਆਨਲਾਈਨ ਤਸੱਲੀ ਕਰਾਉਣੀ ਹੈ ਤੇ ਆਨਲਾਈਨ ਤੁਸੀਂ ਵੀਡੀਓ ਕਾਲ ਕਰਕੇ ਕਰਾ ਲਿਓ।
ਬਾਕੀ ਵੀਰ ਕੋਈ ਆਊਗਾ ਮਾਨਤਾਨ ਪੂਰਾ ਕਰਾਂਗੇ ਵੱਛੀ ਦੇ।
ਹਾਂ ਠੀਕ ਹੈ ਮਹਾਰਾਜ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਇਹ ਵੈੜ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਦੂਜਾ ਸੂਆ, ਠੀਕ ਹੈ ਜੀ, ਤੇ ਮੂੰਹ ਦੰਦੀ ਜ਼ਬਾਨ ਹੈ। ਇੱਧਰ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਇਹ ਫਾਰਮ ਵਾਲੀ ਵੈੜ ਆ। ਚੰਗਾ ਦੁੱਧ ਵੀਰ ਦੱਸ ਰਿਹਾ ਵੀ ਇਹਦੇ ਥੱਲੇ ਇਸ ਵਕਤ ਚੰਗਾ ਦੁੱਧ ਆ, ਵੀ ਜਿੱਦਾਂ ਕਿ ਨਾਰਮਲ ਵੱਡੇ ਆਪਾਂ ਫਾਰਮਾਂ ਦੇ ਵਿੱਚ ਵੈੜਾਂ ਵੇਖਦੇ ਆ, ਕੱਦ ਬੁੱਤ ਵਾਲੀ ਆ, ਫੁੱਲ ਵੱਡੀ। ਤੇ ਗੋਪੀ ਵੀਰ, ਕੀ ਇਨਫੋਰਮੇਸ਼ਨ, ਕੀ ਡਿਟੇਲ ਇਹਦੀ?
ਭਾਜੀ, ਇਹਦਾ ਘਰ ਵਾਲੇ ਤੇ ਕਹਿੰਦੇ ਦੂਜੇ ਸੂਏ ਸੂਈ ਆ, ਚਲੋ ਆਪਾਂ ਤੀਜਾ ਸੂਆ ਕਹਿ ਦਿੰਦੇ ਇਹਦੀ।
ਹਾਂਜੀ ਠੀਕ ਹੈ ਵੀਰੇ।
ਹਾਂਜੀ, ਆਪਣੇ ਕੋਲ ਅਠਾਈ ਕਿਲੋ ਦੀ ਚੱਲਦੀ ਪਈ ਆ।
ਇਸ ਵਕਤ ਅਠਾਈ ਕਿਲੋ, ਠੀਕ ਆ ਜੀ।
ਹਾਂਜੀ, ਇਹਦੇ ਮਗਰ ਵੱਛਾ ਵਾ। ਹਾਂਜੀ, ਸੱਤ ਅੱਠ ਦਿਨ ਹੋ ਗਏ ਹੋਣਗੇ ਸੂਈ ਨੂੰ ਅੱਜ।
ਅੱਜ ਕਿੰਨੇ ਸਮੇਂ ਦੇ ਦੌਰਾਨ ਚੱਲਣ? ਅੱਠ ਸੱਤ ਕੁ ਦਿਨ।
ਹਾਂਜੀ,
ਉਹ ਜੀ ਆ ਵੱਛਾ ਮਗਰ ਤੇ, ਠੀਕ ਆ ਜੀ, ਡੱਬਾ, ਇਹ ਮੇਲ ਕਾਫ ਆ। ਤੇ ਇਸ ਵਕਤ ਅਠਾਈ ਲੀਟਰ, ਅਠਾਈ ਸਤਾਈ ਅਠਾਈ ਲੀਟਰ ਦੇ ਦਰਮਿਆਨ ਇਹ ਚੱਲਣ ਡਈ ਆ।
ਵੀਰ ਕੋਈ ਦੂਰੋਂ ਵੀ ਆਵੇ, ਆਪਣੇ ਘਰੇ ਰਾਤ ਆਣ ਕੇ ਰਵੇ, ਰੋਟੀ ਪਾਣੀ ਵਧੀਆ ਮਿਲੂਗਾ। ਕਿੱਥੇ ਆਪਾਂ ਸਾਹਮਣੇ ਵੀਰੇ ਉੱਥੇ ਸਵਾਵਾਂਗੇ, ਰੋਟੀ ਪਾਣੀ ਕਿਹੋ ਜਿਹਾ ਆਪਾਂ ਖਾਂਦੇ ਉਹੋ ਜਿਹਾ ਖਵਾਵਾਂਗੇ।
ਆ ਆ ਬਿਲਕੁਲ ਜੀ, ਬਿਲਕੁਲ ਆ,
ਦੋਵੇਂ ਡੰਗ ਚੋਵੇ, ਅਠਾਈ ਕਿਲੋ ਨੂੰ ਆਪਦਾ ਕੰਡਾ ਮਾਰ ਕੇ, ਕੰਡਾ ਲਿਆਉਣਾ ਕੰਡਾ ਲੈ, ਲੀਟਰ ਮਾਰ ਕੇ ਆਪਦੇ ਖੜੇ ਚੋਵੇ।
ਠੀਕ ਆ। ਚਵਾਈ ਚ ਵੀ ਚਾਰੇ ਥਣ ਦੀਆਂ ਨੇ ਓਕੇ ਰਿਪੋਰਟ, ਠੀਕ ਆ ਵੀਰੇ।
ਹਾਂਜੀ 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 ਹਾਂਜੀ
ਲਓ ਵੀ ਇਹ ਦੋਸਤੋ ਅੱਠਾਂ ਦਸਾਂ ਅੱਠਾਂ ਦਸਾਂ ਦਿਨਾਂ ਦੀ ਸੂਈ ਆ, ਕੱਦ ਵੱਡਾ, ਦੂਜਾ ਸੂਆ ਵੀਰ ਦੱਸ ਰਿਹਾ। ਤਾਂ ਅਠਾਈ ਲੀਟਰ ਦੀ ਮਾਲਕਣ ਇਸ ਵਕਤ, ਠੀਕ ਆ ਜੀ। ਅਠਾਈ ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਚੋਣ ਚਵਾ ਦੀ ਚੰਗੀ ਆ। ਬਾਕੀ ਬਿਲਕੁਲ ਤੁਸੀਂ ਵੇਖੋਗੇ ਫਾੜੀ ਵਾਲਾ ਪਾੜ ਵਾਲਾ ਚੱਡਾ, ਠੀਕ ਆ ਜੀ। ਆਹ ਵੇਖੋ, ਬਾਕੀ ਲੰਬੀ ਢਾਂਚੇ ਢੂੰਚੇ ਦੀ ਫੁੱਲ ਵੱਡੀ ਆ, ਠੀਕ ਆ ਜੀ। ਕੋਈ ਭਰਾ ਆਪਣਾ ਆ ਰਿਹਾ ਦੂਰੋਂ ਨੇੜਿਓਂ। ਤੇ ਸੁਬਾਹ ਚਵਾਈ ਦਾ ਸਮਾਂ ਕੀ ਸੀ ਗੋਪੀ?
ਭਾਜੀ, ਆਪਣੇ ਸਾਢੇ ਛੇ ਦਾ, ਸ਼ਾਮ ਨੂੰ ਸਾਢੇ ਛੇ ਵਜੇ।
ਅੱਛਾ ਜੀ, ਸਾਢੇ ਕੁ ਛੇ ਵਜੇ।
ਹਾਂਜੀ
ਅਭੀ ਮਾਰਨਿੰਗ ਜਿਹੜਾ ਦੋਸਤੋ ਸਾਢੇ ਕੁ ਛੇ ਵਜੇ ਚਵਾਈ ਦਾ ਸਮਾਂ,
ਹਾਂਜੀ, ਸ਼ਾਮ ਨੂੰ ਵੀ ਮਾਰਨਿੰਗ ਦੋਨੇ ਟਾਈਮ ਸਾਢੇ ਛੇ ਤੋਂ ਛੇ।
ਠੀਕ ਆ ਵੀ।
ਹਾਂਜੀ
ਮਤਲਬ ਕਿ ਟਾਈਮ ਤੋਂ ਟਾਈਮ ਤਾਂ ਬਣ ਥਣ ਪੂਰੀ ਜਾਂਦੀ ਆ।
ਹਾਂਜੀ, ਬੰਦ ਪੂਰੀ ਜਾਂਦੀ ਆ।
ਲਓ ਵੀ ਕਰੋ ਚੈੱਕ ਇੱਕ ਵਾਰੀ ਪੂਰਾ, ਆਪਾਂ ਲਾਗਿਓ ਤੁਹਾਨੂੰ ਥਣ ਤੁਹਾਨੂੰ ਵੀ ਦਿਖਾ ਦਾਂਗੇ, ਠੀਕ ਆ ਜੀ। ਚੱਡੇ ਦੇ ਉੱਪਰ ਮਿਲਕ ਨਾੜੀ, ਆਪਾਂ ਮਿਲਕ ਵੇਨ ਕਹਿ ਦਿੰਦੇ ਆ, ਮਿਲਕ ਵੇਨ ਹਵਾਨੇ ਚੱਡੇ ਦੇ ਉੱਪਰ ਵੈਸੇ ਵੀ ਨਾੜਾਂ ਕਾਫੀ ਆ, ਠੀਕ ਆ ਜੀ। ਅਠਾਈ ਸਤਾਈ ਅਠਾਈ ਸਤਾਈ ਲੀਟਰ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ। ਇੱਥੇ ਮੇਰੇ ਗੋਪੀ ਇੱਕ ਮਿੰਟ ਰੋਕਿਆ ਜੇ। ਲਓ ਜੀ, ਠੀਕ ਆ ਜੀ।
ਇੱਧਰ ਇੱਕ ਭਾਈ
ਲਓ ਜੀ, ਇਹ ਅਗਲੇ ਥਣਾਂ ਦੀ ਚੋਣ ਆ, ਠੀਕ ਆ ਜੀ। ਸੋ ਦੋਨੋਂ ਪਾਸੇ ਬੈਠ ਕੇ ਵੀ ਕੋਈ ਭਰਾ ਚਵਾਈ ਕਰ ਸਕਦਾ, ਕਿਉਂਕਿ ਤਕਰੀਬਨ ਕੋਈ ਅਠਾਈ ਸਤਾਈ ਜਾਂ ਪੱਚੀ ਲੀਟਰ ਤੋਂ ਬਾਹਰ ਵਹਿੜਾਂ ਜਿਹੜੀਆਂ ਦੋ ਪਾਸੇ ਬੈਠ ਕੇ ਵੀ ਆਪਾਂ ਨਾਰਮਲੀ ਚਵਾਈ ਕਰ ਸਕਦੇ ਆ ਵੈੜ ਦੇ, ਠੀਕ ਆ ਜੀ।
ਜਿੱਦਾਂ ਮਰਜ਼ੀ ਚੋਵੇ,
ਤੇ ਕੋਈ ਦਿੱਕਤ ਨਹੀਂ ਗੀ, ਕੋਈ ਵੰਗਾ ਜੂਟ ਰੱਸੀ ਪਾਉਣ ਦੀ ਲੋੜ ਨਹੀਂ। ਅੱਗੇ ਕਿਸੇ ਭਰਾ ਨੇ ਚਲੋ ਪਾਉਣਾ, ਉਹਦੀ ਆਪਦੀ ਖੁਸ਼ੀ ਆ। ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਤੇ ਗੋਪੀ ਵੀਰੇ, ਅਠਾਈ ਸਤਾਈ ਅਠਾਈ ਲੀਟਰ ਦੇ ਹਿਸਾਬ ਕਿਤਾਬ ਨਾਲ ਇਹ ਅੱਜ ਕਿੰਨੇ ਦੀ ਦੇ ਰਹੇ ਆਪਾਂ? ਮੁੱਲ ਉਹੀ ਕਰਨਾ ਸਹੀ ਆ, ਸਹੀ ਆ, ਦੇਣ ਲੈਣ ਵਾਲੀ ਗੱਲ ਹੀ ਹੋਵੇ ਵੀਰੇ।
ਨਿਗਾਹ ਨਿਗਾਹ ਕਰਾਂਗੇ, ਨਿਗਾਹ ਛੋਟਾ ਜਿਹਾ ਦੇਣ ਲੈਣ ਦੀ ਵਾਲੀ ਗੱਲ ਹੀ। ਹਾਂਜੀ, ਨੱਬੇ ਹਜ਼ਾਰ ਕਰਦੇ ਭਾਜੀ।
ਹਾਂ, ਨੱਬੇ ਹਜ਼ਾਰ।
ਹਾਂਜੀ,
ਇੱਕ ਮਤਲਬ ਕਿ ਇੱਕੇ ਪਾੜਾ ਵੱਢ ਗਏ ਵੀ ਇੱਕੇ ਇੱਕੋ ਇੱਕ ਗੱਲ ਕਰਨੀ, ਇੱਕੋ ਇੱਕ ਗੱਲ ਕਰਨੀ ਆ।
ਇੱਕ ਨਾ ਵੜ ਦਈਏ।
ਕੋਈ ਮੰਨ ਲਾ ਵੀ ਨੱਬੇ ਨਹੀਂ, ਕੋਈ ਅਠਾਸੀ ਨਹੀਂ ਤੇ ਕੋਈ ਨਾ ਸਤਾਸੀ ਨਹੀਂ, ਇੱਕੋ ਇੱਕ ਗੱਲ।
ਪੂਰੇ ਪਚਾਸੀ ਹਜ਼ਾਰ ਦੀ ਭਾਜੀ ਵੈੜ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਵੀ ਜਿੱਥੇ ਕਹਿਣ ਤੋਂ ਆਪਾਂ ਛੱਡ ਦੇਣੀ ਹੈ।
ਹਾਂਜੀ, ਛੱਡ ਦੇਣੀ ਜਿੱਤੇ ਦੇ ਹੀ ਦੇਣੀ ਭਾਜੀ।
ਲਓ ਵੀ ਠੀਕ ਆ ਜੀ। ਸੋ ਜ਼ਿਆਦਾ ਗੱਲਾਂ ਦੇ ਵਿੱਚ ਦੋਸਤੋ ਪੈਣ ਦੀ ਲੋੜ ਨਹੀਂ ਗੀ, ਐਂਡ ਤੋਂ ਐਂਡ ਜਿਹੜੀ ਪਚਾਸੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲੂਗੀ ਅੱਜ।
ਸ਼ਾਮਾਂ ਨੂੰ ਪੂਰੇ ਭਾਜੀ ਆ ਵੱਟ ਕੱਢ ਜਾਂਦੀ ਵੈੜ।
ਹਾਂ ਲਓ ਵੀ ਦੁੱਧ ਵਾਲੇ ਵੀ ਵੱਟ ਕੱਢ ਦੂ, ਗਰਮ ਵਾਲੀ ਉਧਰੋਂ ਪੈਸੇ ਵਾਲੇ ਵੀ ਵੱਟ ਨਿਕਲ ਜਾਣੇ ਆ।
ਹਾਂਜੀ
ਤੇ ਬਾਕੀ ਵੈੜ ਚੰਗੀ ਆ, ਇੱਕ ਜਿਵੇਂ ਫਾਰਮਾਂ ਦੇ ਵਿੱਚ ਆਪਾਂ ਪਸ਼ੂ ਦੇਖਦੇ ਆ, ਠੀਕ ਆ, ਬਹੁਤ ਵਧੀਆ।
ਹਾਂਜੀ, ਆ ਬੱਚਾ ਭਾਜੀ।
ਤੇ ਇਹ ਅੱਜ ਦੋਸਤੋ ਨਗ ਨੇ ਵੀਰ ਗੋਪੀ ਉਹਨਾਂ ਦੇ ਕੋਲ, ਵੀਰ ਹੀਰੇ ਉਹਨਾਂ ਦੇ ਫਾਰਮ ਤੇ ਟੋਟਲ ਜਿਹੜੇ ਆਪਾਂ ਤੁਹਾਨੂੰ ਚਾਰ ਨਗ ਦਿਖਾਏ ਆ। ਸੋ ਚਾਰੇ ਐਨੀਮਲ ਸੋਏ ਸੁਭਾਏ ਆ, ਕੋਈ ਬੌਲੇ 'ਚ ਚੱਲਣ ਚੱਲਣ ਡਿਆ ਆ ਦੋ ਕੁ ਨਗ ਜਿਹੜੇ ਆ। ਤੇ ਬਾਕੀ ਇਹ ਜਿਹੜੇ ਦੋ ਪਸ਼ੂ ਤੁਹਾਨੂੰ ਦਿਖਾਏ ਆ, ਇੱਕ ਅੱਠਾਂ ਦਸਾਂ ਦਿਨਾਂ ਦੀ ਇਹ ਵੱਡੀ ਗਾਂ ਜਿਹੜੀ ਸੂਈ ਆ, ਇੱਕ ਮਹੀਨੇ ਕੁ ਦੀ ਸੂਈ ਆ, ਠੀਕ ਆ ਜੀ। ਵੱਛੀ ਉਹ ਵੀ ਬੜੇ ਭਾਅ ਪੱਤੇ ਵਿੱਚ ਆ, ਜਾਇਜ਼ ਹੀ ਆ, ਬੱਤੀ ਕੁ ਹਜ਼ਾਰ ਦੀ ਉਹ ਮਿਲ ਜੂਗੀ ਤੁਹਾਨੂੰ। ਤੇ ਇਹੋ ਨਗ ਨੇ ਅੱਜ, ਠੀਕ ਆ ਜੀ। ਬਾਕੀ ਵੀ ਇੱਥੇ ਆਣ ਕੇ ਮੇਰਾ ਭਰਾ ਕੋਈ ਤਸੱਲੀ ਕਰਨੀ ਚਾਹੁੰਦਾ ਤੇ welcome, ਜ਼ਰੂਰ ਇੱਥੇ ਆਣ ਕੇ ਤਸੱਲੀ ਕਰਿਆ ਕਰੋ। ਆਪਣਾ ਬਿਲਕੁਲ ਪਸ਼ੂ ਜਿਹੜਾ ਸਾਰੇ ਪਾਸਿਓਂ ਨਰਕ ਪਰਖ ਕਰਕੇ ਖਰੀਦੋ, ਠੀਕ ਆ। ਤੇ ਗੋਪੀ ਵੀਰ ਇੱਕ ਨੰਬਰ ਆਪਦੇ ਬੋਲ ਦਈਏ।
ਹਾਂਜੀ ਹਾਂਜੀ ਭਾਜੀ ਜ਼ਰੂਰ। ਪਚਾਨਵੇਂ ਜ਼ੀਰੋ ਚੌਦਾਂ ਉਨਤਾਲੀ ਦੋ ਉਨਾਨਵੇਂ, ਪਚਾਨਵੇਂ ਜ਼ੀਰੋ ਚੌਦਾਂ ਉਨਤਾਲੀ ਦੋ ਉਨਾਨਵੇਂ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਲਓ ਵੀ ਸਰ ਦੋਸਤੋ, ਇਹ ਸਨ ਵੀਰ ਗੋਪੀ ਆਪਣੇ ਨਾਲ ਪਿੰਡ ਮੂਸੇ ਤੋਂ, ਤੇ ਬਿਲਕੁਲ ਨਜ਼ਦੀਕ ਝਬਾਲ ਪੈਂਦਾ, ਠੀਕ ਆ ਜੀ। ਸੁਰ ਸਿੰਘ ਪਿੰਡ ਪੈਂਦਾ, ਬਾਕੀ ਭਿੱਖੀਵਿੰਡ ਤੋਂ ਕੋਈ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਆ ਸਾਰੀ, ਦਸ ਹੀ ਬਾਰਾਂ ਕਿਲੋਮੀਟਰ ਦੀ। ਆਓ ਇੱਥੇ ਆਣ ਕੇ ਤਸੱਲੀ ਕਰੋ, ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਇਸ ਫਾਰਮ ਤੇ, ਇਸ ਕਿੱਲੇ ਤੇ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।